ਸਤਿ ਸ਼੍ਰੀ ਅਕਾਲ, Prime ਮੇਕਿੰਗ News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਪਟਿਆਲਾ ਪੰਜਾਬ ਤੋਂ ਹੈ। ਪਟਿਆਲਾ ਦੇ ਵਿੱਚ ਐਸਐਸਪੀ ਪਟਿਆਲਾ ਵਰੁਣ ਸ਼ਰਮਾ, ਐਸਪੀ ਸਿਟੀ ਸਰਫਰਾਜ਼ ਆਲਮ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਅੱਜ ਪਟਿਆਲੇ ਦੇ ਇਲਾਕੇ ਰੋੜੀਕੁੱਟ ਇਲਾਕੇ ਦੇ ਵਿੱਚ ਦੋਵਾਂ ਪਾਸਿਆਂ ਤੋਂ ਬੰਦ ਕਰਕੇ ਨਸ਼ਾ ਵੇਚਣ ਵਾਲੇ ਦੇ ਖਿਲਾਫ ਸਰਚ ਆਪਰੇਸ਼ਨ ਸ਼ੁਰੂ ਕੀਤਾ ਗਿਆ ਹੈ। ਕਈ ਘਰਾਂ ਦੇ ਵਿੱਚ ਛਾਣਬੀਣ ਕੀਤੀ ਗਈ ਤੇ ਜਿੱਥੇ ਤੱਕ ਦੱਸ ਦਈਏ ਕਿ ਪਾਣੀ ਦੀਆਂ ਟੈਂਕੀਆਂ ਤੇ ਵੀ ਸਰਚ ਕੀਤਾ, ਪਾਣੀ ਦੀ ਟੈਂਕੀਆਂ ਤੇ ਉੱਤੇ ਚੜ੍ਹ ਕੇ ਪ੍ਰਸ਼ਾਸਨ ਵੱਲੋਂ ਸਰਚ ਕੀਤਾ ਗਿਆ। ਤੇ ਉੱਥੇ ਇਸ ਤੋਂ ਇਲਾਵਾ ਐਸਐਸਪੀ ਪਟਿਆਲਾ ਨੇ ਘਰਾਂ ਦੇ ਵਿੱਚ ਲੋਕਾਂ ਨੂੰ ਅਗਾਹ ਕੀਤਾ ਕਿ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਨੌਜਵਾਨ ਨਸ਼ਾ ਕਰਦਾ ਹੈ ਤਾਂ ਉਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਾਓ।
ਤਾਂ ਕਿ ਜਿਹੜੀ ਸਪਲਾਈ ਰਿਡਕਸ਼ਨ ਆ, ਸਪਲਾਈ ਚੇਨ ਨੂੰ ਜਿਹੜਾ ਤੋੜਨ ਦਾ ਕੰਮ ਆ, ਉਹ ਕੀਤਾ ਜਾ ਸਕੇ।
ਸਰ, ਹੋਰ ਇਲਾਕਿਆਂ 'ਚ ਵੀ ਇਸ ਤੋਂ ਬਾਅਦ ਟਾਰਗੇਟ ਤੇ ਰਹਿਣਗੇ, ਜਿਸ ਤਰ੍ਹਾਂ ਇਹ ਬਸਤੀ ਹੈ, ਕੋਈ ਹੋਰ ਇਲਾਕਾ ਹੋਵੇ ਜਿਹਦੇ ਕਾਰਵਾਈ?
ਦੇਖੋ, ਇਹ ਸਾਰੇ ਪਟਿਆਲੇ ਜ਼ਿਲ੍ਹੇ 'ਚ ਜਿਹੜੇ ਸਾਡੇ 37 ਦੇ ਲਾਗੇ ਡਰੱਗ ਹੌਟਸਪੌਟਸ ਨੇ, ਉਹ ਸਾਰੇ ਅਸੀਂ ਕਵਰ ਕਰ ਰਹੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਡਰੱਗ ਹੌਟਸਪੌਟ ਉਹ ਏਰੀਏ ਨੇ ਜਿੱਥੋਂ ਪਬਲਿਕ ਵੱਲੋਂ ਸਾਨੂੰ ਸ਼ਿਕਾਇਤ ਆਉਂਦੀ ਆ ਕਿ ਜਿਹੜੇ ਲੋਕੀ ਨਸ਼ਾ ਖਾਂਦੇ ਆ ਕੰਜ਼ੂਮੇਬਲ ਕੁਆਂਟੀਟੀ 'ਚ, ਜਿਹੜੇ ਵੇਚਦੇ ਆ, ਉਹਨਾਂ ਨੂੰ ਇੱਕ ਇੰਟਰਫੇਸ ਮਿਲਦਾ ਆ ਉਹ ਡਰੱਗ ਹੌਟਸਪੌਟ ਏਰੀਆਜ਼ 'ਚ। ਅੱਜ ਵੀ ਅਸੀਂ ਸਾਰੇ ਸਬ ਡਿਵੀਜ਼ਨਾਂ 'ਚ ਇਹ ਕਾਸੋ ਆਪਰੇਸ਼ਨ ਚਲਾਇਆ ਹੋਇਆ ਆ ਤੇ ਜਿਹੜਾ ਸ਼ਹਿਰ 'ਚ ਜਿਹੜਾ ਕਾਸੋ ਆਪਰੇਸ਼ਨ ਆ, ਉਹਨੂੰ ਮੈਂ ਸੁਪਰਵਾਈਜ਼ ਕਰ ਰਿਹਾ, ਮੈਂ ਪਰਸਨਲੀ ਲੀਡ ਵੀ ਕਰ ਰਿਹਾ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹ ਡਬਲ ਪ੍ਰੋਂਗ ਸਟ੍ਰੈਟਜੀ ਹੈਗੀ ਆ ਜੀ, ਅਵੇਅਰਨੈਸ ਦੀ ਤੇ ਐਨਫੋਰਸਮੈਂਟ ਦੀ। ਤੇ ਮੈਨੂੰ ਉਮੀਦ ਆ ਕਿ ਪੰਜਾਬ ਬਿਲਕੁਲ ਤਗੜੇ ਹੋ ਕੇ ਪੰਜਾਬ ਪੁਲਿਸ ਦਾ ਇਸ ਮੁਹਿੰਮ 'ਚ ਸਪੋਰਟ ਕਰੂਗਾ ਤੇ ਅਸੀਂ ਜੰਗੀ ਪੱਧਰ ਤੇ ਨਸ਼ਿਆਂ ਦੇ ਖਿਲਾਫ ਇਸ ਲੜਾਈ ਨੂੰ ਲੜਾਂਗੇ। ਜਿਹੜੇ ਐਡਿਕਟਸ ਨੇ, ਅਸੀਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਾਵਾਂਗੇ। ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਸਪਲਾਈ ਚੇਨ ਨੂੰ ਤੋੜਾਂਗੇ।
ਲਾਸਟ ਟਾਈਮ ਕਿੰਨਾ ਕੁ ਨਸ਼ਾ ਸਰ ਬਰਾਮਦ ਕਰਿਆ ਪਟਿਆਲਾ ਪੁਲਿਸ?
ਦੇਖੋ, ਜੇ ਮੈਂ ਤੁਹਾਨੂੰ ਇਲੈਕਸ਼ਨਸ ਦਾ ਡੇਟਾ ਦੱਸਾਂ ਤਾਂ ਪਿਛਲੇ 3 ਮਹੀਨਿਆਂ 'ਚ 200 ਤੋਂ ਜ਼ਿਆਦਾ FIRs Patiala police ਨੇ ਦਰਜ ਕੀਤੀਆਂ ਨੇ, ਜਿਹਦੇ 'ਚ 24 ਕਿਲੋ ਤੋਂ ਵੱਧ ਓਪੀਐਮ, 3.5 ਕਿਲੋ ਦੇ ਲਾਗੇ ਹੈਰੋਇਨ ਅਸੀਂ ਰਿਕਵਰ ਕੀਤੀ ਹੈ। ਉਸ ਤੋਂ ਇਲਾਵਾ ਨਸ਼ਾ ਤਸਕਰਾਂ ਦੀ ਜਾਇਦਾਦਾਂ ਫਰੀਜ਼ ਕਰਾਉਣ 'ਚ ਵੀ ਪਟਿਆਲਾ ਪੁਲਿਸ ਮੋਹਰੀ ਰਹੀ ਹੈ। ਅਸੀਂ ਕੋਈ 8.5 ਕਰੋੜ ਦੇ ਲਾਗੇ ਨਸ਼ਾ ਵੇਚ ਕੇ ਨਸ਼ਾ ਤਸਕਰਾਂ ਨੇ ਜਿਹੜੀ ਜਾਇਦਾਦਾਂ, ਕਮਰਸ਼ੀਅਲ ਪ੍ਰਾਪਰਟੀਆਂ, ਮਕਾਨ, ਉਹਨਾਂ ਦੀ ਜ਼ਮੀਨਾਂ, ਉਹਨਾਂ ਦੀ SUV ਗੱਡੀਆਂ, ਉਹ ਅਸੀਂ ਸਾਰੀ ਅਟੈਚ ਕਰਾਈਆਂ ਨੇ। ਤੇ ਅਸੀਂ ਇਨਸ਼ੋਰ ਕਰਾਂਗੇ ਕਿ ਸਾਰੇ ਤਰੀਕੇ ਵਰਤ ਕੇ ਜਿਹੜੀ ਇਹ ਸਪਲਾਈ ਚੇਨ ਆ, ਇਹਨੂੰ ਤੋੜਿਆ ਜਾਵੇ ਤੇ ਜਿਹੜੇ ਲੋਕੀ ਗਲਤ ਰਾਹੇ ਪੈ ਕੇ, ਕੁਰਾਹੇ ਪੈ ਕੇ ਨਸ਼ਾ ਖਾਣ ਦੇ ਆਦੀ ਨੇ, ਉਹਨਾਂ ਨੂੰ ਮੁੱਖ ਧਾਰਾ 'ਚ ਸ਼ਾਮਿਲ ਕੀਤਾ ਜਾਵੇ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ 'ਚ ਸ਼ਾਮਿਲ ਕੀਤਾ ਜਾਵੇ। ਜਿਹੜਾ ਨਸ਼ਾ ਖਾਣ ਵਾਲਾ ਐਡਿਕਟ ਆ, ਉਹਨੂੰ ਅਸੀਂ ਐਜ਼ ਅ ਕ੍ਰਿਮੀਨਲ ਨਹੀਂ ਵੇਖਣਾ। ਇਹ ਵੀ ਇੱਕ ਪ੍ਰਕਾਰ ਦੀ ਬਿਮਾਰੀ ਹੈ।